jalandhar ਮੀਟਿੰਗ ਕਰਨ ਆਈ, ਕਿਵੇਂ ਦਾ ਰਿਸਪੌਂਸ ਹੈ ਗਰਾਊਂਡ ਲੈਵਲ ਤੇ?
ਇਹ ਬਹੁਤ ਵਧੀਆ। ਅਸੀਂ ਤਾਂ ਜਿਹੜੇ 9 ਅਸੈਂਬਲੀ ਸੈਗਮੈਂਟ ਹੈ, ਉਹਨਾਂ ਦੇ ਸਾਰੇ ਵਰਕਰਾਂ ਦਾ ਅੱਧਾ ਅੱਧਾ ਘੰਟਾ ਮੀਟਿੰਗ ਕੀਤੀ ਇਲੈਕਸ਼ਨ ਦੇ ਬਾਰੇ। ਸੋ ਬਹੁਤ ਸਕਸੈਸਫੁਲ ਮੀਟਿੰਗ ਰਹੀ ਹੈ, ਮੈਂ ਸਾਰੇ ਹਲਕੇ ਕਵਰ ਕਰ ਲਏ। ਸੋ
ਕੌਣ ਸਾਹਿਬ, ਇੱਕ ਨਵੀਂ ਗੱਲ ਨਿਕਲ ਆਏ ਸਾਹਮਣੇ ਆਈ ਹੈ, ਪੰਜਾਬ ਸਰਕਾਰ ਦੇ ਕਈ ਇਹੋ ਜਿਹੇ ਮਹਿਕਮੇ ਨੇ ਤਨਖਾਹਾਂ ਦਾ ਕ੍ਰਾਈਸਿਸ ਆ ਰਿਹਾ, ਆਮ ਆਦਮੀ ਕਲੀਨਿਕ ਹੋਣ ਜਾਂ ਹੋਰ ਬਾਕੀ ਡਿਪਾਰਟਮੈਂਟ ਹੋਣ।
1000 ਕਰੋੜ ਆਪਣੀ ਪਬਲਿਸਿਟੀ ਤੇ ਲਾ ਸਕਦੇ ਆ, ਤਨਖਾਹ ਨਹੀਂ ਦੇ ਸਕਦੇ। ਆ ਕੰਪਲੀਟ ਕਿਓਸ, ਮਿਸਮੈਨੇਜਮੈਂਟ ਹੋ ਗਈ ਹੈ। ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਕਿਤੇ ਸਾਮ ਹੁੰਦਾ, ਕਿਤੇ ਕਿਤੇ ਹੁੰਦਾ, ਜਹਾਜ਼ ਲਈ ਬੈਠੇ ਆ, ਇੰਜੋਏ ਕਰ ਰਹੇ ਆ। ਦੇਖੋ, ਬਰਬਾਦ ਕਰਤਾ ਸਟੇਟ ਇਸ ਪਾਰਟੀ ਨੇ।
ਟੀਨੂ ਜੀ ਦੇ ਜਾਣ ਦਾ ਕੋਈ ਨੁਕਸਾਨ?
ਨਹੀਂ, ਮੈਂ ਇੱਕ ਦੇਖਿਆ ਲੋਕੀ ਉਹਨਾਂ ਹਲਕੇ ਜ਼ਿਆਦਾ ਖੁਸ਼ ਹੋਏ।
ਤੇ ਕੈਂਡੀਡੇਟਸ ਦਾ ਕਦੋਂ ਤੱਕ?
ਜਲਦੀ ਬਾਈ ਮੰਡੇ।
jalandhar ਮੀਟਿੰਗ ਕਰਨ ਆਈ, ਕਿਵੇਂ ਦਾ ਰਿਸਪੌਂਸ ਹੈ ਗਰਾਊਂਡ ਲੈਵਲ ਤੇ?
ਇਹ ਬਹੁਤ ਵਧੀਆ। ਅਸੀਂ ਤਾਂ ਜਿਹੜੇ 9 ਅਸੈਂਬਲੀ ਸੈਗਮੈਂਟ ਹੈ, ਉਹਨਾਂ ਦੇ ਸਾਰੇ ਵਰਕਰਾਂ ਦਾ ਅੱਧਾ ਅੱਧਾ ਘੰਟਾ ਮੀਟਿੰਗ ਕੀਤੀ ਇਲੈਕਸ਼ਨ ਦੇ ਬਾਰੇ। ਸੋ ਬਹੁਤ ਸਕਸੈਸਫੁਲ ਮੀਟਿੰਗ ਰਹੀ ਹੈ, ਮੈਂ ਸਾਰੇ ਹਲਕੇ ਕਵਰ ਕਰ ਲਏ। ਸੋ
ਕੌਣ ਸਾਹਿਬ, ਇੱਕ ਨਵੀਂ ਗੱਲ ਨਿਕਲ ਆਏ ਸਾਹਮਣੇ ਆਈ ਹੈ, ਪੰਜਾਬ ਸਰਕਾਰ ਦੇ ਕਈ ਇਹੋ ਜਿਹੇ ਮਹਿਕਮੇ ਨੇ ਤਨਖਾਹਾਂ ਦਾ ਕ੍ਰਾਈਸਿਸ ਆ ਰਿਹਾ, ਆਮ ਆਦਮੀ ਕਲੀਨਿਕ ਹੋਣ ਜਾਂ ਹੋਰ ਬਾਕੀ ਡਿਪਾਰਟਮੈਂਟ ਹੋਣ।
1000 ਕਰੋੜ ਆਪਣੀ ਪਬਲਿਸਿਟੀ ਤੇ ਲਾ ਸਕਦੇ ਆ, ਤਨਖਾਹ ਨਹੀਂ ਦੇ ਸਕਦੇ। ਆ ਕੰਪਲੀਟ ਕਿਓਸ, ਮਿਸਮੈਨੇਜਮੈਂਟ ਹੋ ਗਈ ਹੈ। ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਕਿਤੇ ਸਾਮ ਹੁੰਦਾ, ਕਿਤੇ ਕਿਤੇ ਹੁੰਦਾ, ਜਹਾਜ਼ ਲਈ ਬੈਠੇ ਆ, ਇੰਜੋਏ ਕਰ ਰਹੇ ਆ। ਦੇਖੋ, ਬਰਬਾਦ ਕਰਤਾ ਸਟੇਟ ਇਸ ਪਾਰਟੀ ਨੇ।
ਟੀਨੂ ਜੀ ਦੇ ਜਾਣ ਦਾ ਕੋਈ ਨੁਕਸਾਨ?
ਨਹੀਂ, ਮੈਂ ਇੱਕ ਦੇਖਿਆ ਲੋਕੀ ਉਹਨਾਂ ਹਲਕੇ ਜ਼ਿਆਦਾ ਖੁਸ਼ ਹੋਏ।
ਤੇ ਕੈਂਡੀਡੇਟਸ ਦਾ ਕਦੋਂ ਤੱਕ?
ਜਲਦੀ ਬਾਈ ਮੰਡੇ।